ਲਓ ਜੀ, ਅਸੀਂ ਉਤਰੇ ਹਾਂ ਪਾਰਕਿੰਗ ਭਾਰਤ ਮਾਲਾ ਤੋਂ। ਤੁਹਾਨੂੰ ਜਦੋਂ ਆ ਜਾਊਗਾ ਓਸੀਆ 33 ਕਿਲੋਮੀਟਰ ਦਾ ਬੋਰਡ ਲੱਗ ਕੇ, ਉੱਥੋਂ ਤੁਸੀਂ ਖੱਬੇ ਹੱਥ ਉਤਰ ਸਕਦੇ ਹੋ, ਰੈਸਟ ਕਰ ਸਕਦੇ ਹੋ, ਖਾਣਾ ਖਾ ਸਕਦੇ ਹੋ। ਜਾਂਦਿਆਂ ਨੂੰ ਗੁਜਰਾਤ ਨੂੰ ਖੱਬੇ ਪਾਸੇ ਸਰੂਪ ਬਾਈ ਦਾ ਹੋਟਲ ਹੈ ਤੇ ਸੱਜੇ ਪਾਸੇ ਰਣਜੀਤ ਬਾਈ ਦਾ। ਜਿਹਦੀ ਜਿਹਦੇ ਨਾਲ ਬਣਦੀ ਆ, ਜਿਹਦੇ ਨਾਲ ਪਿਆਰ ਆ, ਅਗਲਾ ਉਹਦੇ ਕੋਲੇ ਜਾ ਸਕਦਾ। ਜਿਵੇਂ ਸਾਡੀ ਲਿਹਾਜ਼ ਆ ਹੁਣ ਰਣਜੀਤ ਬਾਈ ਨਾਲ, ਅਸੀਂ ਹੁਣ ਰਣਜੀਤ ਬਾਈ ਦੇ ਹੋਟਲ ਤੇ ਹੀ ਜਾਵਾਂਗੇ। ਵੈਸੇ ਤਾਂ ਪਾਰਕਿੰਗ ਫੁੱਲ ਹੋਈ ਪਈ ਆ, ਜਿਹੜੇ ਹਿਸਾਬ ਨਾਲ ਉਰੇ ਤੋਂ ਬਾਹਰ ਤੱਕ ਗੱਡੀਆਂ ਖੜੀਆਂ ਨੇ ਦੇਖੋ। ਰੋਟੀ ਪਾਣੀ ਬਹੁਤ ਵਧੀਆ, ਹੋਰ ਆਪਣਾ ਸਮਾਨ ਆਪਾਂ ਨੇ ਲੈਣਾ ਹੁੰਦਾ ਉਹ ਬਹੁਤ ਵਧੀਆ, ਪੂਰਾ ਵਧੀਆ ਚੀਜ਼ ਰੱਖਦੇ ਨੇ। ਰੋਟੀ ਵੀ, ਉੱਦਾਂ ਹੋਰ ਵੀ ਸਮਾਨ ਲੈਣਾ ਹੋਵੇ ਬਹੁਤ ਤਰ੍ਹਾਂ ਦਾ ਸਮਾਨ ਮਿਲਦਾ। ਡਰਾਈਵਰਾਂ ਦੇ ਟਾਈਮ ਪਾਸ ਦੀਆਂ ਖਾਣ ਵਾਲੀਆਂ ਆਈਟਮਾਂ ਹੁੰਦੀਆਂ ਨੇ ਜਿਵੇਂ। ਅਸੀਂ ਤਾਂ ਰਣਜੀਤ ਤੋਂ ਬਿਨਾਂ ਕਿਸੇ ਹੋਰ ਦੇ ਖੜੇ ਨਹੀਂ ਕਦੇ, ਆਉਂਦੇ ਵੀ ਜਾਂਦੇ ਵੀ ਇਹਦੇ। ਭਾਈ ਸਾਡੇ ਬਾਪੂ ਦੀ ਆੜੀ ਸੀ ਇਹਦੇ ਨਾਲ, ਸਾਡੀ ਵੀ ਆੜੀ ਇਹਦੇ ਨਾਲ, ਬਾਪੂ ਦੇ ਮਗਰ ਲੱਗ ਕੇ, ਹੈਨਾ, ਤਾਂ ਅਸੀਂ ਸਾਡੇ ਭਰਾ ਕੋਲ ਹੀ ਆਉਣੇ ਹੁੰਦੇ ਆ। ਲਓ ਵੀ ਮਿੱਤਰੋ, ਅਸੀਂ ਪਹੁੰਚ ਚੁੱਕੇ ਹਾਂ ਸਰੂਪ ਬਾਈ ਦੇ, ਆਪਣੇ ਰਣਜੀਤ ਬਾਈ ਦੇ ਹੋਟਲ ਤੇ। ਜੇ ਧੁੰਦ ਦੀ ਗੱਲ ਕਰੀਏ, ਧੁੰਦ ਦੇਖ ਲਓ ਹਜੇ ਵੀ ਨਹੀਂ ਉੱਠੀ, 10 ਵੱਜਣ ਵਾਲੇ ਹੋਏ ਪਏ ਨੇ, ਪੂਰੀ ਧੁੰਦ ਆ। ਥੋੜਾ ਜਿਹਾ ਫੋਨ ਘੱਟ ਦਿਖਾਉਂਦਾ ਹੁੰਦਾ ਆਪਣਾ। ਤੇ ਇਹਨੂੰ ਆਪਾਂ ਰਾਜਸਥਾਨ ਤਾਂ ਨਹੀਂ ਮੰਨ ਸਕਦੇ, ਇਹਨੂੰ ਹਿਮਾਚਲ ਸਥਾਨ ਮੰਨ ਸਕਦੇ ਆ। ਠੰਡ ਬਹੁਤ ਕਰੀ ਪਈ ਆ। ਆਹ ਦੇਖ ਆਪਣੇ ਚੋਬਰ ਸੁੱਤੇ ਪਏ ਕੰਬਲ 'ਚ, ਠਾਲਦੇ ਇਹਨਾਂ ਨੂੰ। ਓਕੇ ਬਾਈ ਜੀ, ਮਿਲਦੇ ਆ ਫਿਰ ਗਾਂਹ ਨੂੰ ਜਾ ਕੇ। ਦੇਖੋ ਗੱਡੀ ਦੀ ਹਾਲਤ, ਧੁੰਦ ਨਾਲ ਹੋਈ ਹੋਈ ਆ ਇਹ, ਜਿਵੇਂ ਗਾਰੇ ਵਿੱਚ ਦੀ ਲੰਘ ਕੇ ਆਏ ਹੋਏ ਆ। ਬੁਰਾ ਹਾਲ ਹੋ ਗਿਆ ਸੀ ਗੱਡੀ ਦਾ, ਸਵੇਰੇ ਤੁਹਾਨੂੰ ਦਿਖਾਇਆ ਸੀ। ਸਣੀ, ਆਹ ਦੇਖ। ਧੋਤੀ ਐ ਇਹਨੇ ਗੱਡੀ ਪੂਰਾ, ਕਹਿੰਦਾ ਸਿਰਾ ਕਰਾਤਾ ਮੁੰਡੇ ਨੇ। ਮੈਂ ਕਹਿੰਦਾ ਬਾਈ ਇਹੋ ਜਿਹੀ ਨਹੀਂ ਚਲਾਉਂਦਾ, ਅਣ ਧੋਤੀ ਹੋਈ, ਉਹ ਤਾਂ ਧੋਤੀ ਹੋਈ ਐ ਚਲਾਉਂਦਾ ਨਾ। ਆਪਦੇ ਵੱਲੋਂ ਇਹਨੇ ਤਸੱਲੀ ਕਰ ਲਈ ਆਪਦੀ ਵਿਚਾਰੇ ਨੇ। ਚਲੋ ਜੀ, ਚੱਲਦੇ ਆਂ। ਰੱਸਾ ਖੁੱਲ ਗਿਆ ਸੀ, ਰੱਸਾ ਬੰਨ੍ਹਣ ਦੇ ਮਾਰੇ ਗੱਡੀ ਰੋਕੀ ਸੀ। ਚਾਹ ਵਾਲੀ ਦੁਕਾਨ ਦੀਹਗੀ, ਉਹ ਫਿਰਦੇ ਨੇ, ਹਾਏ ਘੋੜਿਆ, ਉਹ ਫਿਰਦੇ ਨੇ ਉਹਦੇ, ਉਹਨਾਂ ਕੋਲੇ ਵੀ ਜਾਵਾਂਗੇ।
ਬੰਦ ਕਰ ਦੋ ਫਿਰ।
ਉਹ ਵੀ ਦੇਖ ਕੇ ਆਵਾਂਗੇ, ਨਾਲੇ ਚਾਹ ਪੀ ਕੇ ਆਉਣੇ ਆ। ਢਾਬੇ ਵਾਲੀ ਸੋਹਣੀ ਜਗ੍ਹਾ ਤੇ ਨੇ, ਦੇਖ, ਐਂ ਉਤਰਨਾ ਪੈਂਦਾ ਥੱਲੇ। ਹੈਂਡ ਲਾ ਕੇ ਰੱਖਣੇ ਪੈਂਦੇ ਨੇ, ਐ ਨਹੀਂ ਪਤਾ ਕਿੱਧਰ ਲੰਘ ਜਾਈਏ। ਪੰਜਾਬੀਆਂ ਨਾਲ ਹੁੰਦਾ ਚਾਹ ਵਾਲਾ ਮਜ਼ਾਕ। ਦੇਖ।
1499 ਵਾਲਾ।
ਹਾਂ, ਅਸੀਂ ਆਪਦਾ ਲਿਆ ਕੇ ਰੱਖਦੇ ਨੇ ਅਸੀਂ ਗਾਰਡਮੈਂਟ ਖਾਣ ਨੂੰ ਗੱਡੀ 'ਚ। ਮਿੱਠੀਆਂ ਪਕੌੜੀਆਂ ਗਲਾਸ 'ਚ ਪਾ ਕੇ ਚੱਕ ਲਿਆਂਦੀਆਂ, ਚਾਹ ਨਾਲ ਖਾਵਾਂਗੇ। ਚਾਹ ਵਾਲਾ ਤਾਂ ਇਹ ਆਪਣੇ ਨਾਲ ਮਜ਼ਾਕ ਹੀ ਕਰਦੇ ਨੇ ਬਾਈ। ਠੀਕ ਆ, ਮਿਲਦੇ ਆ ਅੱਗੇ, ਰੱਬ ਰਾਖਾ।